ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਹੜੀ ਤੁਸੀਂ ਫਿਲਮ ਲੈ ਕੇ ਆ ਰਹੇ ਹੋ, ਉਸ ਦੀ ਤੁਹਾਨੂੰ ਮੈਂ ਵਧਾਈ ਦੇਵਾਂਗਾ ਜੀ ਕਿ ਤੁਸੀਂ ਮੁੜ ਫਿਰ ਇਤਿਹਾਸ ਨਾਲ ਜੋੜਨ ਲੱਗੇ ਹੋ ਫਿਲਮ ਦੇ ਜ਼ਰੀਏ, ਜੋ ਕਿ ਇਤਿਹਾਸ ਪੰਜਾਬ ਦੇ ਵਿੱਚੋਂ ਵਿਸਰਦਾ ਜਾ ਰਿਹਾ ਵਾ ਤੇ ਪੰਜਾਬੀ ਜਿਹੜੇ ਭੁੱਲਦੇ ਜਾ ਰਹੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਜੀ
ਤੇ ਆਪਾਂ ਗੱਲਬਾਤ ਕਰਦੇ ਤੁਹਾਡੇ ਤੋਂ ਸਟਾਰਟ ਕਰਦੇ ਹਾਂ।
ਜੀ
ਸਭ ਤੋਂ ਪਹਿਲਾਂ ਆਪਣਾ ਨਾਮ। ਹਾਂਜੀ।
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਅਤੇ ਮੇਰੇ ਨਾਲ ਕ੍ਰਿਸ਼ਨ ਕੁਮਾਰ, ਸ਼ੈਂਡੀ ਸ਼ਰਮਾ ਅਤੇ ਹੈਪੀ ਜੀ, ਅਤੇ ਅਸੀਂ ਸਾਰੇ ਬੀਬੀ ਰਜਨੀ ਦੀ ਟੀਮ ਹੈ ਜੀ। ਅਤੇ ਜੇ ਜਿਵੇਂ ਤੁਸੀਂ ਗੱਲ ਕੀਤੀ ਇਤਿਹਾਸ ਦੀ, ਹੈ ਨਾ, ਇਤਿਹਾਸ ਆਪਣੇ ਪੰਜਾਬੀਆਂ ਦੇ ਵਿੱਚੋਂ ਥੋੜ੍ਹਾ ਜਿਹਾ ਗੈਂਗਸਟਰਵਾਦ ਕਰਕੇ ਥੋੜ੍ਹਾ ਜਿਹਾ ਵਿਸਰਿਆ। ਅਸੀਂ ਉਸੇ ਚੀਜ਼ ਨੂੰ ਮੁੜ ਤੋਂ ਇਹ ਆਪਣੇ ਇਤਿਹਾਸ ਨੂੰ ਲੋਕਾਂ ਨਾਲ ਜਾਣੂ ਕਰਵਾਉਣ ਦੇ ਲਈ ਇਹ ਫਿਲਮ ਜਿਹੜੀ ਹੈ ਬੀਬੀ ਰਜਨੀ, ਉਹ ਲੈ ਕੇ ਆ ਰਹੇ ਹਾਂ, ਤਾਂ ਜੇ ਲੋਕ ਲੋਕਾਂ ਦਾ ਧਿਆਨ ਇਤਿਹਾਸ ਨਾਲ ਹੋਰ ਜੁੜ ਜਾਵੇ ਜੀ।
ਕੀ ਸੋਚ ਸਮਝ ਕੇ ਤੁਸੀਂ ਇਹ ਫਿਲਮ ਜਿਹੜੀ ਕੀ ਹੈ ਦੁਨੀਆ ਦੇ ਸਾਹਮਣੇ ਲਿਆਉਣ ਲੱਗੇ ਹੋ, ਵਿਕਸਿਤ ਕਰਨ ਲੱਗੇ?
ਜਿਵੇਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ, ਅਸੀਂ ਜਿਹੜਾ ਗੈਂਗਸਟਰਵਾਦ ਹੈ ਨਵੀਂ ਜਨਰੇਸ਼ਨ ਦੇ ਵਿੱਚ, ਨੌਜਵਾਨ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਜਾ ਰਿਹਾ ਸੀ, ਜਿਵੇਂ ਆਪਾਂ ਅਕਸਰ ਨਿਊਜ਼ਾਂ ਦੇ ਵਿੱਚ ਦੇਖਦੇ ਹਾਂ, ਹੈ ਨਾ। ਅਸੀਂ ਚਾਹੁੰਦੇ ਕਿ ਥੋੜ੍ਹਾ ਜਿਹਾ ਇਸ ਟਰੈਕ ਤੋਂ ਹਟ ਕੇ ਲੋਕਾਂ ਨੂੰ ਥੋੜ੍ਹਾ ਜਿਹਾ ਧਾਰਮਿਕ ਨਾਲ, ਇਤਿਹਾਸ ਨਾਲ, ਉਹਨਾਂ ਚੀਜ਼ਾਂ ਤੋਂ ਜਾਣੂ ਕਰਵਾਈਏ ਅਤੇ ਥੋੜ੍ਹਾ ਜਿਹਾ ਲੋਕਾਂ ਦਾ ਮਾਇੰਡ ਚੇਂਜ ਕਰੀਏ ਗੈਂਗਸਟਰਵਾਦ ਤੋਂ।
ਜੀ। ਹੋਰ ਐਕਟਰਾਂ ਨੂੰ ਤੇ ਹੋਰ ਜਿਹੜੇ ਅਦਾਕਾਰ ਵੀਡੀਓ ਕਰਦੇ ਆ, ਉਹਨਾਂ ਨੂੰ ਕੀ ਕੀ ਸੁਨੇਹਾ ਦੇਣਾ ਚਾਹੁੰਦੇ?
ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਸਾਰਿਆਂ ਦੀ ਬਹੁਤ ਮਿਹਨਤ ਹੁੰਦੀ ਹੈ ਹਰ ਕੰਸੈਪਟ ਦੇ ਵਿੱਚ, ਹਰ ਇੱਕ ਦਾ ਆਪਣਾ ਜੋਨਲ ਹੁੰਦਾ, ਹਰ ਇੱਕ ਦਾ ਆਪਣਾ ਕਰੈਕਟਰ ਕਿਰਦਾਰ ਹੁੰਦਾ, ਸਾਰੇ ਮਿਹਨਤ ਕਰਦੇ ਆ। ਅਸੀਂ ਇਹੀ ਕਹਿੰਦੇ ਹਾਂ ਕਿ ਆਪਾਂ ਚੰਗਾ ਸਿਨੇਮਾ ਲੈ ਕੇ ਆਈਏ, ਤਾਂ ਜੋ ਆਪਾਂ ਆਪਣੀ ਆਉਣ ਵਾਲੀ ਜਨਰੇਸ਼ਨ, ਆਪਣੇ ਸਮਾਜ ਨੂੰ ਇੱਕ ਚੰਗੀ ਸੇਧ ਦੇ ਸਕੀਏ, ਅਤੇ ਅਸੀਂ ਚੰਗੇ ਸਿਨੇਮਾ ਨੂੰ ਹਮੇਸ਼ਾ ਪ੍ਰਮੋਟ ਕਰਾਂਗੇ। ਅਤੇ ਇਹੀ ਮੈਂ ਸਾਰਿਆਂ ਤੋਂ ਆਸ ਕਰਦਾ ਕਿ ਆਪਾਂ ਚੰਗੇ ਸਿਨੇਮਾ ਲੈ ਕੇ ਆਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਫਿਲਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਫਿਲਮ ਬਾਰੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੀਆਂ ਕਹਾਣੀਆਂ ਅਸੀਂ ਦਾਦੀਆਂ ਤੋਂ, ਆਪਣੀ ਨਾਨੀਆਂ ਤੋਂ ਸੁਣਦੇ ਆ ਰਹੇ ਹਾਂ ਕਾਫੀ ਟਾਈਮ ਤੋਂ, ਸਾਡੇ ਬਜ਼ੁਰਗ, ਸਾਡੇ ਉਸ ਤੋਂ ਪੁਰਾਣੇ ਬਜ਼ੁਰਗ, ਸਾਡੇ ਯੂਥ ਨੂੰ ਨਹੀਂ ਪਤਾ, ਅੱਜ ਦੇ ਯੂਥ ਨੂੰ, ਅਤੇ ਉਸ ਕਹਾਣੀ ਦੇ ਆਧਾਰਿਤ ਸਾਡੀ ਫਿਲਮ ਆ ਰਹੀ ਹੈ। ਇੱਕ ਅਸੀਂ ਸਾਨੂੰ ਸਿਨੇਮੇ 'ਚ ਦੇਖਣ ਦਾ ਰੂਪ ਮਿਲੂਗਾ, ਸਾਨੂੰ ਬੜੀ ਖੁਸ਼ੀ ਹੋਊਗੀ ਕਿ ਜੋ ਸਾਡਾ ਪੁਰਾਣਾ ਇਤਿਹਾਸ ਆ, ਜੋ ਸਾਡਾ ਦੁੱਖ ਭੰਜਨੀ ਬੇਰੀ ਨਾਲ ਇਤਿਹਾਸ ਆ, ਉਹ ਅਸੀਂ ਸਿਨੇਮੇ 'ਚ ਦੇਖਾਂਗੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਯੂਥ ਨੂੰ?
ਅੱਜ ਦੇ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੇ, ਜਿਵੇਂ ਮੇਰੇ ਦੋਸਤ ਮਿੱਤਰ ਨੇ ਦੱਸਿਆ ਕਿ ਜਿਹੜਾ ਆਪਣਾ ਪੰਜਾਬ ਹੈ ਹੁਣ ਕੁਛ ਇਤਿਹਾਸ ਨੂੰ ਭੁੱਲਦਾ ਜਾ ਰਿਹਾ, ਕੁਛ ਹੋਰ ਵਿਸ਼ੇ ਵੱਲ ਜਾ ਰਿਹਾ। ਜਿੱਦਾਂ ਕਿ ਮੈਂ ਜਿੱਦਾਂ ਕਿ ਫਿਲਮ ਆ ਰਹੀ ਆ ਆਪਣੀਆਂ ਗੈਂਗਸਟਰ ਦੀ ਆ, ਹੋਰ ਵੀ ਕੁਛ ਨਵੇਂ ਵਿਧਿਆ ਦੀ ਫਿਲਮ ਆ ਰਹੀਆਂ ਜੋ ਆਪਾਂ ਨੂੰ ਨਹੀਂ ਦੇਖਣੀ ਚਾਹੀਦੀ ਆ, ਵੀ ਇੱਕ ਆਪਣੀ ਧਾਰਮਿਕ ਫਿਲਮ ਹੈ। ਸਾਡੇ ਫਿਲਮ ਬਣਾਉਣ ਦਾ ਮਕਸਦ ਇਹੀ ਹੈ ਕਿ ਲੋਕ ਇੱਕ ਚੰਗੇ ਵਿਸ਼ੇ ਨਾਲ ਜੁੜਨ, ਇੱਕ ਚੰਗੇ ਸਿਨੇਮੇ ਨੂੰ ਐਪਰੀਸ਼ੀਏਟ ਕਰਨ ਕਿ ਅਸੀਂ ਇਸ ਤੋਂ ਬਾਅਦ ਇੱਕ ਹੋਰ ਜਿਵੇਂ ਸਾਊਥ ਦੇ ਵਿੱਚ ਬਾਹੂਬਲੀ ਆਈ ਸੀ, ਹੋਰ ਵੀ ਕਈ ਤਰ੍ਹਾਂ ਦਾ ਹੈ ਨਾ ਫਿਲਮਾਂ ਆਈਆਂ ਸੀਗੀਆਂ, ਜਿਹਦੇ ਨਾਲ ਮਤਲਬ ਜਨਰੇਸ਼ਨ ਵਿਗੜ ਨਹੀਂ ਰਹੀ, ਇੱਕ ਉਹਨਾਂ ਨੂੰ ਕਲਚਰ ਦਾ ਚੱਲਦਾ ਪਤਾ ਹੈ ਨਾ। ਸਾਡੇ ਨਾਲ ਇਹ ਵੀ ਅਸੀਂ ਇਤਿਹਾਸਿਕ ਫਿਲਮਾਂ ਤੋਂ ਬਾਅਦ ਅਸੀਂ ਜੋ ਸਾਡਾ ਪੁਰਾਣਾ ਇਤਿਹਾਸ ਆ, ਜੋ ਅੱਜ ਤੱਕ ਹੁਣ ਭੁੱਲ ਚੁੱਕੇ ਨੇ ਅੱਜ ਦੇ ਨੌਜਵਾਨ ਪੀੜ੍ਹੀ, ਅਸੀਂ ਉਹਨਾਂ ਨੂੰ ਦੁਬਾਰਾ ਦੁਹਰਾਈਏ ਕਿ ਸਾਡਾ ਪੰਜਾਬ ਦਾ ਇਤਿਹਾਸ ਰਿਹਾ ਹੈ ਨਾ, ਅਸੀਂ ਉਹਨਾਂ ਨੂੰ ਇੱਕ ਸਿਨੇਮੇ ਦੇ ਰੂਪ ਵਿੱਚ ਲੈ ਕੇ ਆਈਏ ਜਾਂ ਕਿ ਸਾਰੇ ਜਾਣੂਕ ਹੋ ਸਕਣ।
ਇਸ ਤੋਂ ਬਾਅਦ ਕਿਹੜੀ ਫਿਲਮ ਆਏਗੀ ਤੁਹਾਡੀ, ਜਿਹੜੀ ਕਿ ਇਤਿਹਾਸ ਨਾਲ ਸੰਬੰਧਿਤ ਰੱਖਦੀ ਹੋਵੇ?
ਇਸ ਤੋਂ ਬਾਅਦ ਜਿਵੇਂ ਗੁਰਪ੍ਰੀਤ ਘੁੱਗੀ ਹੋਣਾ ਭਾਅ ਜੀ ਦੀ ਆ ਰਹੀ ਹੈ ਜੀ ਕਾਮਾਗਾਟਾ ਮਾਰੂ। ਤੁਹਾਨੂੰ ਪਤਾ ਹੋਊਗਾ ਕਾਮਾਗਾਟਾ ਮਾਰੂ ਤਾਂ ਬਹੁਤ ਆਪਾਂ ਨੂੰ ਪੜ੍ਹਾਇਆ ਵੀ ਗਿਆ ਬੁੱਕਸ ਵਿੱਚ, ਅਤੇ ਉਹ ਵੀ ਇੱਕ ਬਹੁਤ ਜ਼ਿਆਦਾ ਇਤਿਹਾਸਿਕ ਮੂਵੀ ਹੈ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਜੇ ਸਾਨੂੰ ਇਸ ਮੂਵੀ ਤੋਂ ਬਹੁਤ ਜ਼ਿਆਦਾ ਪਿਆਰ ਮਿਲੂਗਾ, ਐਪਰੀਸ਼ੀਏਟ ਮਿਲੂਗਾ, ਅਸੀਂ ਪੰਜਾਬ ਨੂੰ ਚੰਗੀ ਸੇਧ ਦੇਣ ਵਾਸਤੇ ਅੱਛੇ ਅੱਛੇ ਕੰਸੈਪਟ ਲੈ ਕੇ ਆਵਾਂਗੇ, ਜਿਹਦੇ ਨਾਲ ਯੂਥ ਨੂੰ ਇੱਕ ਚੰਗੀ ਸੇਧ ਮਿਲੇ, ਯੂਥ ਇੱਕ ਚੰਗੇ ਪਾਸੇ ਜਾਵੇ। ਅਤੇ ਮਤਲਬ ਯੂਥ ਸਾਡਾ ਅੱਜ ਦਾ ਯੂਥ, ਜੇ ਜੇ ਆਪਾਂ ਅੱਜ ਦੇ ਯੂਥ ਦੀ ਗੱਲ ਕਰੀਏ, ਸਾਡਾ ਯੂਥ ਸ਼ਬਦ ਨਾਲ ਟੁੱਟ ਚੁੱਕਿਆ ਅਤੇ ਹੋਰ ਪਾਸੇ ਲੱਗ ਚੁੱਕਿਆ। ਅਸੀਂ ਫਿਲਮਾਂ ਦੇ ਰਾਹੀਂ ਸ਼ਬਦਾਂ ਨਾਲ ਜੋੜਾਂਗੇ, ਆਪਦੇ ਇਤਿਹਾਸ ਨਾਲ ਜਾਣੂ ਕਰਵਾਵਾਂਗੇ। ਅਤੇ ਬਾਕੀ ਪੰਜਾਬ ਦੇ ਲੋਕਾਂ ਦੇ ਉੱਪਰ ਬਹੁਤ ਡਿਪੈਂਡ ਕਰਦਾ। ਬਹੁਤ ਟਾਈਮ ਤੋਂ ਲੋਕ ਕਹਿ ਰਹੇ ਸੀ ਕਿ ਚੰਗਾ ਸਿਨੇਮਾ ਨਹੀਂ ਆ ਰਿਹਾ, ਚੰਗਾ ਸਿਨੇਮਾ ਨਹੀਂ ਆ ਰਿਹਾ, ਕਿ ਜਿੱਦਾਂ ਦਾ ਵੀ ਫਿਲਮਾਂ ਆ ਰਹੀਆਂ ਨੇ ਅਸੀਂ ਫੈਮਿਲੀ 'ਚ ਬੈਠ ਕੇ ਨਹੀਂ ਦੇਖ ਸਕਦੇ। ਪਰ ਇਸ ਅਸੀਂ ਇੱਕ ਨਵੇਂ ਸਿਨੇਮੇ ਦੀ ਸ਼ੁਰੂਆਤ ਕਰੀ ਹੈ, ਉਹ ਅਕਾਲ ਪੁਰਖ ਜੀ ਦੇ ਨਾਮ ਤੋਂ, ਅਤੇ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੇ ਨਵੇਂ ਸਿਨੇਮੇ ਨੂੰ ਇੱਕ ਪਿਆਰ ਦਿਓਗੇ, ਸਤਿਕਾਰ ਦਿਓਗੇ। ਇੱਦਾਂ ਦੀ ਫਿਲਮਾਂ ਅਸੀਂ ਬਣਾਵਾਂਗੇ। ਸਾਡੀ ਦੂਜੀਆਂ ਫਿਲਮਾਂ ਤੋਂ ਅਸੀਂ ਟੁੱਟ ਟੁੱਟ ਕੇ ਅਸੀਂ ਇੱਕ ਨਵਾਂ ਸਿਨੇਮਾ ਨਾਲ ਇੱਕ ਨਵਾਂ ਪੰਜਾਬ ਦਾ ਸੇਧ ਦੇਵਾਂਗੇ ਪੰਜਾਬ ਨੂੰ ਚੰਗੀ।
ਐਸਾ ਜਿਸ ਤਰ੍ਹਾਂ ਕਿ ਤੁਸੀਂ ਫਿਲਮ ਲੈ ਕੇ ਆ ਰਹੇ ਹੋ, ਇਹਦੇ ਵਿੱਚ ਕਿਸ ਤਰ੍ਹਾਂ ਦੇ ਸੀਨ ਦਿਖਾਏ ਗਏ ਹੈ, ਉਹਦੇ ਬਾਰੇ ਜ਼ਰੂਰ ਦੱਸੋ।
ਜਿਵੇਂ ਆਪਾਂ ਕਹਾਣੀ ਸੁਣੀ ਹੈ ਜੀ, ਉਸ ਪੀਰੀਅਡ ਦੀ ਅਸੀਂ ਗੱਲ ਕੀਤੀ ਹੈ ਨਾ ਵੀ ਉਹ ਪੀਰੀਅਡ ਜਿਵੇਂ ਦਾ ਸੀਗਾ, ਹੂਬਹੂ ਉਵੇਂ ਹੀ ਸਾਡੇ ਡਾਇਰੈਕਟਰ ਨੇ ਹੈ ਨਾ ਜਾਂ ਫਿਲਮ ਲਿਖੀ ਹੈ, ਸਾਰਾ ਕੁਛ ਉਵੇਂ ਹੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਪ੍ਰੋਪਰ ਉਵੇਂ ਦਾ ਸੈੱਟ ਲਾ ਕੇ ਹੈ ਨਾ, ਜਿਵੇਂ ਦੇ ਲੋਕ ਸੀਗੇ ਉੱਦਾਂ ਦੀ ਕੋਸਟਿਊਮ, ਜਿਵੇਂ ਦਾ ਉਹ ਮਾਹੌਲ ਸੀਗਾ, ਸਾਰਾ ਹੂਬਹੂ ਉਵੇਂ ਦੀ ਹੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ ਫਿਲਮ ਵਿੱਚ। ਇਹ ਫਿਲਮ ਅਮਨ ਹੁੰਦਲ ਜੀ ਨੇ ਡਾਇਰੈਕਟ ਕੀਤੀ ਹੈ ਜੀ ਅਤੇ ਪ੍ਰੋਡਿਊਸ ਕੀਤੀ ਹੈ ਪਿੰਕੀ ਧਾਲੀਵਾਲ ਸਰ ਅਤੇ ਨਿਤਿਨ ਤਲਵਾਰ ਨੇ ਜੀ। ਬਾਕੀ ਇਹ 'ਚ ਪੰਜਾਬ ਦੇ ਵਧੀਆ ਦਿੱਗਜ ਜਿਹੜੇ ਕਲਾਕਾਰ ਨੇ, ਸਾਰਿਆਂ ਨੇ ਉਹਨਾਂ ਨੇ ਕੰਮ ਕੀਤਾ ਜੀ।
ਤੇ ਸਰ, ਸਰੋਤੇ ਬੜੇ ਉਤਾਵਲੇ ਹੋਏ ਹੋਣਗੇ ਕਿ ਅਸੀਂ ਕਦੋਂ ਫਿਲਮ ਦੇਖਾਂਗੇ, ਉਹ ਤਰੀਕ ਤੇ ਉਹ ਦਿਨ ਜ਼ਰੂਰ ਦੱਸ ਦਿਓ।
ਇਹ ਦੇਖੋ, ਜਿਹੜੀ ਫਿਲਮ ਹੈਗੀ ਹੈ ਤੀਹ ਅਗਸਤ ਨੂੰ ਸਾਰੇ ਹੀ ਸਿਨੇਮਾ ਘਰਾਂ ਵਿੱਚ ਲੱਗਣ ਜਾ ਰਹੀ ਹੈ ਜੀ। ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ, ਕਿਉਂਕਿ ਆਪਣੇ ਪੰਜਾਬ ਦਾ ਇਤਿਹਾਸ ਹੈ, ਆਪਣੇ ਬੱਚੇ ਭੁੱਲਦੇ ਜਾ ਰਹੇ ਹਾਂ। ਆਪਾਂ ਬੱਚਿਆਂ ਨੂੰ ਯਾਦ ਕਰਾਉਣ ਲਈ ਸਾਰੇ ਆਪਾਂ ਆਪਣੇ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਸਾਰੇ ਸਿਨੇਮਾ ਘਰਾਂ ਵਿੱਚ ਜਾਈਏ, ਤਾਂ ਕਿ ਬੱਚਿਆਂ ਨੂੰ ਵੀ ਪਤਾ ਚੱਲ ਸਕੇ ਕਿ ਸਾਡੇ ਪੰਜਾਬ ਦਾ ਇਤਿਹਾਸ ਕੀ ਸੀ।
ਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।